ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Sandhu Badarpuria dairy farm ਸਵਾਗਤ ਹੈ ਜੀ। ਜੋ ਸਾਡੇ ਚੈਨਲ ਦੇ ਨਾਲ ਜੁੜੇ ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਤੇ ਅੱਜ ਵੱਖਰੇ ਤਰੀਕੇ ਦੀ ਵੀਡੀਓ ਬਣਾਉਣ ਲੱਗੇ ਆ, ਕੋਈ ਮਾਲ ਡੰਗਰ ਦੀ ਨਹੀਂ। ਮੇਰੇ ਪਿਆਰੇ ਵੀਰ ਗਾਇਕ ਕੁਲਬੀਰ ਸਿੰਘ ਜੀ ਦੇ ਕੋਲ ਪਹੁੰਚ ਚੁੱਕੇ ਆ ਅਮਰਕੋਟੀਆ। ਠੀਕ ਹੈ ਜੀ, ਆਪਾਂ ਨੂੰ ਆਪਣੇ ਗਾਇਕ ਰਾਹੀਂ, ਆਪਣੇ ਗੀਤ ਰਾਹੀਂ ਨਿਹਾਲ ਕਰਾਉਣਗੇ। ਠੀਕ ਆ ਜੀ, ਤੇ ਆਓ ਵੱਧ ਤੋਂ ਵੱਧ ਵੀਡੀਓ ਨੂੰ ਇਹਨੂੰ ਸ਼ੇਅਰ ਕਰਨਾ, ਲਾਈਕ ਕਰਨਾ, ਸਪੋਰਟ ਕਰਨੀ ਵੀਰ ਦੀ, ਕਿਉਂਕਿ ਕਿਸੇ ਦਾ ਵੀਰ ਦਾ ਵੀ ਕੋਈ ਫਾਇਦਾ ਹੋ ਜੇ ਤੇ ਚਲੋ ਆਵਾਜ਼ ਚੰਗੀ ਸੋਹਣੀ ਆ, ਜਾਂ ਆਪਣਾ ਵੀ ਸੁਣ ਕੇ ਮਨ ਖੁਸ਼ ਹੋ ਜੇ। ਵੱਧ ਤੋਂ ਵੱਧ ਸ਼ੇਅਰ ਕਰਿਓ, ਕਮੈਂਟ ਕਰਿਓ। ਤੇ ਆਓ ਕਰੀਏ ਗੱਲਬਾਤ ਵੀਰ ਨਾਲ ਤੇ ਪੁੱਛੀਏ ਕਿਹੜਾ ਗੀਤ ਸੁਣਾਉਣ ਲੱਗੇ ਆ ਤੇ ਕੀ ਗੱਲਬਾਤ ਆ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਚੜ੍ਹਦੀ ਕਲਾ ਜੀ?
ਵਧੀਆ ਵਧੀਆ ਜੀ।
ਚਲੋ ਜੀ, ਇਹ ਕਦੋਂ ਕੁ ਦਾ ਆਪਾਂ ਨੂੰ ਸ਼ੌਂਕ ਜਾਗਿਆ, ਕਿੰਨਾ ਕੁ ਚਿਰ ਹੋ ਗਿਆ?
ਇਹ ਜੀ ਆਪਣਾ ਸ਼ੁਰੂ ਤੋਂ ਜਾਣੀ ਕਿ ਬਚਪਨ ਦਾ ਸ਼ੌਂਕ ਸੀ ਗਾਉਣ ਦਾ, ਤੇ ਹੌਲੀ ਹੌਲੀ ਗਾਉਂਦੇ ਆਉਂਦੇ ਆ।
ਠੀਕ ਹੈ ਜੀ। ਠੀਕ ਹੈ ਜੀ।
ਹਾਏ ਰੋਣਾ ਧੋਣਾ ਛੱਡ ਆ ਜਾ ਗਲ ਮੇਰੇ ਲੱਗ, ਕਾਹਤੋਂ ਢਿੱਲਾ ਜਾ ਬਣਾਈ ਫਿਰੇ ਮੂੰਹ। ਹਾਏ ਰੋਣਾ ਧੋਣਾ ਛੱਡ ਆ ਜਾ ਗਲ ਮੇਰੇ ਲੱਗ, ਕਾਹਤੋਂ ਢਿੱਲਾ ਜਾ ਬਣਾਈ ਫਿਰੇ ਮੂੰਹ। ਤੇਰਿਆਂ ਨਸੀਬਾਂ ਵਿੱਚ ਮੈਂ ਨਹੀਂ ਸੀ ਲਿਖੀ ਹੋਣੀ, ਮੇਰਿਆਂ ਨਸੀਬਾਂ ਵਿੱਚ ਤੂੰ ਵੇ ਸੋਹਣਿਆ, ਮੇਰਿਆਂ ਨਸੀਬਾਂ ਵਿੱਚ ਤੂੰ ਵੇ ਰਾਂਝਣਾ, ਮੇਰਿਆਂ ਨਸੀਬਾਂ ਵਿੱਚ ਤੂੰ।
ਆਹ ਵਾਹ ਵਾਹ ਜੀ,
ਹਾਏ ਰੱਬ ਦੇ ਜੋ ਰੰਗ ਲੱਗੇ ਉਸ ਨੂੰ ਪਸੰਦ, ਕੌਣ ਲਿਖੀਆਂ ਨੂੰ ਸਕਦਾ ਈ ਟਾਲ ਵੇ। ਪਿਆਰ ਦੀਆਂ ਦੌਲਤਾਂ ਨੇ ਇੱਥੇ ਰਹਿ ਜਾਣਾ, ਕੋਈ ਮਰ ਕੇ ਲੈ ਜਾਂਦਾ ਨੀਗਾ ਨਾਲ ਵੇ। ਪਿਆਰ ਦੀਆਂ ਦੌਲਤਾਂ ਨੇ ਇੱਥੇ ਰਹਿ ਜਾਣਾ, ਕੋਈ ਮਰ ਕੇ ਲੈ ਜਾਂਦਾ ਨੀਗਾ ਨਾਲ ਵੇ। ਜੋੜਦੀ ਏ ਹੱਥ ਤੂੰ ਟਿਕਾਣੇ, ਦਿਲ ਰੱਖ ਤੇਰੇ ਕੰਨ ਤੇ ਸਰਕਦੀ ਨਾ ਜੂੰ। ਤੇਰਿਆਂ ਨਸੀਬਾਂ ਵਿੱਚ ਮੈਂ ਨਹੀਂ ਸੀ ਲਿਖੀ ਹੋਣੀ, ਮੇਰਿਆਂ ਨਸੀਬਾਂ ਵਿੱਚ ਤੂੰ ਵੇ ਸੋਹਣਿਆ, ਮੇਰਿਆਂ ਨਸੀਬਾਂ ਵਿੱਚ ਤੂੰ।
ਵਾਹ ਜੀ ਵਾਹ।
ਹਰ ਇਨਸਾਨ ਚਾਹੁੰਦਾ ਆਪਣਾ ਹੀ ਮਨ, ਟੋਰ ਰੱਬ ਜੇ ਬਣਾਵੇ ਯਾਰਾ ਬਣਦੀ। ਹਰ ਇਨਸਾਨ ਚਾਹੁੰਦਾ ਆਪਣਾ ਹੀ ਮਨ, ਟੋਰ ਰੱਬ ਜੇ ਬਣਾਵੇ ਯਾਰਾ ਬਣਦੀ। ਸੁਣੀਆਂ ਸੁਣਾਈਆਂ ਗੱਲਾਂ ਸੱਚ ਹੋ ਜਾਂਦੀਆਂ ਨੇ, ਬਹੁਤੀ ਵੀ ਚੰਗੀ ਨਹੀਂ ਹੁੰਦੀ ਮਨ ਦੀ। ਦਿਲ ਵਾਲੀ ਗੱਲ ਦਿਲ ਆਪਣੇ ਤੇ ਚੱਲ ਕਿਤੇ ਲੱਗ ਜੇ ਪਤਾ ਨਾ ਸਭ ਨੂੰ। ਤੇਰਿਆਂ ਨਸੀਬਾਂ ਵਿੱਚ ਮੈਂ ਨਹੀਂ ਸੀ ਲਿਖੀ ਹੋਣੀ, ਮੇਰਿਆਂ ਨਸੀਬਾਂ ਵਿੱਚ ਤੂੰ ਵੇ ਸੋਹਣਿਆ, ਮੇਰਿਆਂ ਨਸੀਬਾਂ ਵਿੱਚ ਤੂੰ ਵੇ ਰਾਂਝਣਾ, ਮੇਰਿਆਂ ਨਸੀਬਾਂ ਵਿੱਚ ਤੂੰ। ਹਾਏ ਬੈਠਾ ਵੀ ਤੂੰ ਜਿੱਥੇ ਮੁੜ ਆ ਵੀ ਤੂੰ ਪਿੱਛੇ, ਇੱਥੋਂ ਕਰਮਾਂ ਦੇ ਨਾਲ ਕੋਈ ਮੁੜਦਾ। ਬੈਠਾ ਵੀ ਤੂੰ ਜਿੱਥੇ ਮੁੜ ਆ ਵੀ ਤੂੰ ਪਿੱਛੇ, ਇੱਥੋਂ ਕਰਮਾਂ ਦੇ ਨਾਲ ਕੋਈ ਮੁੜਦਾ। ਰਾਜੋ ਕਿਹਾਂ ਵਿੱਚ ਦਿਲ ਰਾਸ ਵੀ ਨਹੀਂ ਆਉਣਾ, ਦਿਲ ਟੁੱਟਿਆ ਦੁਬਾਰਾ ਨਹੀਂ ਜੁੜਦਾ। ਹਿਜਰਾਂ ਦੀ ਅੱਗ ਜਾਊ ਕਾਲਜੇ ਨੂੰ ਲੱਗ, ਤੇਰੀ ਜ਼ਿੰਦਗੀ ਦਾ ਉੱਡ ਜਾਣਾ ਤੂੰ। ਤੇਰਿਆਂ ਨਸੀਬਾਂ ਵਿੱਚ ਮੈਂ ਨਹੀਂ ਸੀ ਲਿਖੀ ਹੋਣੀ, ਮੇਰਿਆਂ ਨਸੀਬਾਂ ਵਿੱਚ ਤੂੰ ਵੇ ਸੋਹਣਿਆ, ਮੇਰਿਆਂ ਨਸੀਬਾਂ ਵਿੱਚ ਤੂੰ ਵੇ ਰਾਂਝਣਾ, ਮੇਰਿਆਂ ਨਸੀਬਾਂ ਵਿੱਚ ਤੂੰ।
ਵਾਹ ਵਾਹ। ਇਹ ਵਾਹ, ਬਹੁਤ ਵਧੀਆ ਕੁਲਬੀਰ ਸਿੰਘ ਜੀ। ਚਲੋ ਪ੍ਰਮਾਤਮਾ ਨੇ ਤੁਹਾਨੂੰ ਆਵਾਜ਼ ਕਲਾ ਬਖਸ਼ੀ ਆ, ਸਤਿਗੁਰੂ ਇਸੇ ਤਰ੍ਹਾਂ ਹੀ ਇਹ ਤੁਹਾਡੀਆਂ ਉਮਰਾਂ ਤੁਹਾਨੂੰ ਤਰੱਕੀਆਂ ਬਖਸ਼ੇ। ਬਹੁਤ ਵਧੀਆ। ਹੋਰ ਕੋਈ ਇੱਕ ਨਿੱਕਾ ਮੋਟਾ ਪੈਰਾ ਸੁਣਾ ਦਿਓ ਸਾਨੂੰ।
ਛੋਟਾ ਜਿਹਾ।
ਹਾਂਜੀ।
ਧਾਰਮਿਕ ਸੁਣਾ ਦਈਏ?
ਨਹੀਂ, ਦੂਜਾ ਸੁਣਾ ਦਿਓ ਜੀ।
ਦੂਜਾ?
ਹਾਂਜੀ, ਜਿਹੜਾ ਕੋਈ ਵਧੀਆ ਤੁਹਾਨੂੰ ਲੱਗਦਾ।
ਠੀਕ ਹੈ।
ਹਾਂਜੀ।
ਬਦਲੀ ਬਦਲੀ ਲੱਗਦੀ ਏ ਤੂੰ ਨੀ, ਤੇਰੀ ਅੱਜ ਕੱਲ ਚਾਲ ਕੁੜੇ। ਹੁਣ ਨੈਣ ਮਲਾ ਕੇ ਲੰਘਦੀ ਤੂੰ ਸੱਜਣਾ ਦੇ ਨਾਲ ਕੁੜੇ। ਨੀਵੀਆਂ ਪਾ ਲੰਘ ਜਾਏ ਕੋਲੋਂ, ਸਮਝ ਗਿਆ ਗੱਲ ਸਾਰੀ ਨੀ। ਸੁਣਿਆ ਅੱਜ ਕੱਲ ਜੋਰਾਂ ਤੇ ਹੁੰਦੀ ਵਿਆਹ ਤੇਰੇ ਦੀ ਤਿਆਰੀ ਨੀ।
ਵਾਹ।
ਸੁਣਿਆ ਅੱਜ ਕੱਲ ਜੋਰਾਂ ਤੇ ਹੁੰਦੀ ਵਿਆਹ ਤੇਰੇ ਦੀ ਤਿਆਰੀ ਨੀ।
ਹਾਂਜੀ। ਹਰੀ ਨੀ।
ਹਾਏ ਇਕੱਠੀਆਂ ਹੋ ਕੇ ਕੱਲ ਨੂੰ ਕੁੜੀਆਂ ਨੀ ਜਦ ਵਟਣਾ ਤੇਰੇ ਲਾਉਣਗੀਆਂ।
ਹੋ ਗਿਆ।
ਹੁਸਨ ਤੇਰੇ ਦੀਆਂ ਮਹਿਕਾਂ ਨੀ ਅੜੀਏ ਸੱਜਣਾ ਤੱਕ ਵੀ ਆਉਣਗੀਆਂ।
ਏ ਗਿਆ।
ਹੁਸਨ ਤੇਰੇ ਦੀਆਂ ਮਹਿਕਾਂ ਨੀ ਅੜੀਏ ਸੱਜਣਾ ਤੱਕ ਵੀ ਆਉਣਗੀਆਂ। ਮੁਖੜਾ ਤੱਕ ਕੇ ਰਹਿ ਜੂਗੀ ਵੀ ਸ਼ਗਨਾਂ ਦੀ ਫੁਲਕਾਰੀ ਨੀ।
ਰਾ
ਸੁਣਿਆ ਅੱਜ ਕੱਲ ਜੋਰਾਂ ਤੇ ਹੁੰਦੀ ਵਿਆਹ ਤੇਰੇ ਦੀ ਤਿਆਰੀ ਨੀ।
ਏ ਦੀ ਯਾਰੀ।
ਸੁਣਿਆ ਅੱਜ ਕੱਲ ਜੋਰਾਂ ਤੇ ਹੁੰਦੀ ਵਿਆਹ ਤੇਰੇ ਦੀ ਤਿਆਰੀ ਨੀ। ਹਾਏ।
ਏ ਬਹੁਤ ਵਧੀਆ ਜੀ, thank you ਬਹੁਤ ਬਹੁਤ ਤੁਹਾਡਾ, welcome ਸਾਡੇ ਚੈਨਲ ਤੇ। ਬਹੁਤ ਵਧੀਆ ਕਲਾਕਾਰੀ ਤੁਸੀਂ ਕਰਦੇ ਜੇ, ਪ੍ਰਮਾਤਮਾ ਤੁਹਾਨੂੰ ਤਰੱਕੀਆਂ ਬਖਸ਼ੇ। ਇੱਕ ਵਾਰ ਆਪਣੇ ਸਰੋਤਿਆਂ ਨੂੰ ਨਾਮ ਆਪਣਾ, ਐਡਰੈਸ ਪਿੰਡ ਦਾ ਦੱਸ ਦਿਓ।
ਕੁਲਬੀਰ ਅਮਰਕੋਟ।
ਠੀਕ ਹੈ ਜੀ।
ਹਾਂਜੀ।
ਤੇ ਅਮਰਕੋਟ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਜ਼ਿਲ੍ਹਾ ਤਰਨਤਾਰਨ ਤਹਿਸੀਲ।
ਠੀਕ ਹੈ ਜੀ। ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਰ।
ਹਾਂਜੀ, ਤੇ ਸਾਡੇ ਵੱਲੋਂ ਰੱਬ ਰਾਖਾ ਜੀ। ਚੰਗੀ ਲੱਗੀ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜੇ ਕੋਈ ਮਾੜੀ ਲੱਗੀ ਤੇ ਕਮੈਂਟ ਕਰਕੇ ਸਾਨੂੰ ਦੱਸ ਦਿਓ। ਠੀਕ ਹੈ ਜੀ। ਤੁਹਾਡਾ ਸਾਰਿਆਂ ਦਾ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਸੰਧੂ ਸਾਹਿਬ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।